ਮੈਂ ਮੱਥਾ ਟੇਕਾਂ।
ਬਰੋ ਸਜਦਾ ਬਿੱਦੋ ਕਲਮੇ ਕਮਲੇ ਵਾਲੇ ਹੱਕ ਬੇ ਕਲਾ ਅੱਲਾਹ ਮੁਹੰਮਦ ਰਸੂਲ ਅੱਲਾਹ, ਸ਼ੁਕਰ ਅੱਲਾਹ ਆਮੀਨ। ਮਾਲਕ ਜ਼ਮੀਨ ਜੱਟ ਜਨਤ ਰਸਤਾ ਕੇ ਸਿਰਾਤ ਮੁਸਤਕੀਮ ਸਿਰਾਤ ਲਜ਼ੀਨ ਅਨਅਮਤ ਅਲੈਹਿਮ। ਆਮੀਨ, ਆਮੀਨ।
ਮੁਰਸ਼ਦ ਦੀ ਪੂਜਾ ਨਾ ਕੀਤੀ, ਪੱਥਰਾਂ ਦੀ ਪੂਜਾ ਕਰਦਾ ਏ। ਮੁਰਸ਼ਦ ਦੀ ਪੂਜਾ ਨਾ ਕੀਤੀ, ਇਹ ਪੱਥਰਾਂ ਦੀ ਪੂਜਾ ਕਰਦਾ ਏ। ਮੁਰਸ਼ਦ ਦੀ ਪੂਜਾ ਨਾ ਕੀਤੀ, ਪੱਥਰਾਂ ਦੀ ਪੂਜਾ ਕਰਦਾ ਏ। ਮੁਰਸ਼ਦ ਦੀ ਪੂਜਾ ਨਾ ਕੀਤੀ। ਪੱਥਰਾਂ ਦੀ ਪੂਜਾ ਕਰਦਾ ਏ, ਮੁਰਸ਼ਦ ਦੀ ਪੂਜਾ ਨਾ ਕੀਤੀ। ਪੱਥਰਾਂ ਦੀ ਪੂਜਾ ਕਰਦਾ ਏ। ਸਿਰ ਰੱਖ ਕੇ ਯਾਰ।
ਕਰ ਸੇਵਾ ਮਰਦ ਕਲੰਦਰ ਦੀ, ਬੰਦੇ ਵਿੱਚ
ਮੌਲਾ। ਨਾ ਮੰਦਰ ਦੀ, ਗੱਲ ਸਾਰੀ ਤੇਰੇ ਅੰਦਰ ਦੀ, ਕਰ ਸੇਵਾ ਯਾਰ ਕਲੰਦਰ ਦੀ। ਹਾਂ, ਹਾਂ। ਤੇ ਆਪਣੇ ਮੁਰਸ਼ਿਦ ਕਲੰਦਰ ਦੀ ਸੇਵਾ ਕਰ। ਮਰਦ ਤਾਂ ਵੱਖਰੀ ਗੱਲ ਹੈ, ਕਿਉਂਕਿ ਆਮ ਮਰਦ ਦੀ ਸੇਵਾ ਕੀਤੀ ਜਾਊ ਤੇ ਬਾਤ ਨਹੀਂ ਬਣਨੀ। ਹਾਂ, ਹਾਂ, ਜੀ। ਯਾਰ ਕਲੰਦਰ ਦੀ ਸੇਵਾ ਕੀਤੀ ਜਾਊ ਤੇ ਬਾਤ। ਹਾਂ, ਹਾਂ। ਕਰ ਸੇਵਾ ਯਾਰ ਕਲੰਦਰ ਦੀ, ਬੰਦੇ ਵਿੱਚ ਮੌਲਾ ਦੇਖ। ਹਾਂ। ਮੁਰਸ਼ਿਦ ਵਿੱਚ ਮੌਲਾ ਦੇਖੀ ਜਾ। ਜੀ। ਇਹ ਮੁਰਸ਼ਿਦ ਵਿੱਚ ਮੌਲਾ ਦੇਖ, ਕਿਉਂਕਿ ਤੁਹਾਡਾ ਮੁਰਸ਼ਿਦ ਹੀ ਤੇ ਮੌਲਾ ਹੈ। ਹਾਂ। کاوہ مقصود گر باشد ہزاروں سالے راہو۔
ਜੀ।
کاوہ مقصود گر باشد، ਫਾਰਸੀ ਦਾ ਲਫ਼ਜ਼ ਹੈ। ਜੀ। کاوہ مقصود گر باشد ہزاروں سالے راہو۔ اے بندے، ہاں۔ تیرے اندر وہ جلوہ ہے۔ ہاں۔ جی۔ تیرے اندر وہ نور ہے، وہ جلوہ ہے، لیکن جس کی تلاش میں تم ہو، جس کی تلاش میں تم ہو، تیرے اندر وہ جلوہ اور وہ نور ہے، ہاں۔ ਲੇਕਿਨ ਪਹਿਚਾਨ ਕਦੋਂ ਹੋਊਗੀ? ਇਨਸਾਨ ਨੂੰ ਪਛਾਣ ਕਦੋਂ ਹੋਊਗੀ? ਜਦੋਂ ਕਾਮਲ ਪੀਰ ਦਾ ਪੱਲਾ ਫੜੂਗੇ, ਪਛਾਣ ਹੋ ਜੂਗੀ। ਜਦੋਂ ਮੁਰਸ਼ਿਦ ਨੂੰ ਮਸਤ ਕਲੰਦਰ ਸਮਝ ਲੂ, ਇਹ ਮੇਰਾ ਮੁਰਸ਼ਿਦ ਹੀ ਕਲੰਦਰ ਹੈ। ਹਾਂਜੀ, ਬੋਲੋ ਜੀ।
ना ऐसा किसका नसीब देखा, ना ऐसा किसका सीने लगा रे, किसी का मुझ पे ਕਰਦਾ ਨਜ਼ਾਰਾ ਮੁਰਸ਼ਿਦ ਦਾ। ਓ ਦਰ ਦਰ ਜਾ ਕੇ ਨਹੀਂ ਮੁੱਕਦਾ, ਓ ਦਰ ਦਰ ਜਾ ਕੇ ਨਹੀਂ ਮੁੱਕਦਾ, ਓ ਦਰ ਦਰ ਜਾ ਕੇ ਨਹੀਂ ਮੁੱਕਦਾ। ਜਿਹਨੇ ਮੰਗਿਆ ਦਵਾਰਾ ਮੁਰਸ਼ਿਦ ਦਾ, ਹੱਥੀਂ ਮੰਦਰ ਬਣਾ ਕੇ। ਦਰ ਕਾਬਾ ਬਣਿਆ ਮੁਰਸ਼ਿਦ ਦਾ। ਹੁਣ ਕਾਬੇ ਜਾਣ ਦੀ ਲੋੜ ਨਹੀਂ, ਹੁਣ ਕਾਬੇ ਵਿੱਚ ਮੁਰਸ਼ਿਦ ਦੇ ਵੇਖ ਲਿਆ, ਵਿੱਚ ਮੁਰਸ਼ਿਦ ਦੇ ਰੱਬ ਵੇਖ ਲਿਆ, ਵਿੱਚ ਮੁਰਸ਼ਿਦ ਦੇ। ਸੱਚੇ ਆ ਕੇ ਆਪਣੇ ਤੋਂ ਰੱਬ ਚਿਹਰਾ ਪਿਆਰਾ ਮੁਰਸ਼ਿਦ ਦਾ, ਹੱਥੀਂ ਮੰਦਰ ਬਣਾ ਕੇ ਆਪਣੇ ਤੋਂ। ਉਹਨਾਂ ਵੱਡਿਆਂ ਤੋਂ ਡਰਦਾ ਏ। ਰੱਬ ਹੋਰ ਤੇ ਮੁਰਸ਼ਿਦ ਹੋਰ ਨਹੀਂ, ਮੁਰਸ਼ਿਦ ਹੋਰ ਨਹੀਂ, ਰੱਬ ਹੋਰ ਤੇ ਮੁਰਸ਼ਿਦ ਹੋਰ ਨਹੀਂ। ਇਹ ਨਾਲ ਯਕੀਨ ਦੇ ਮੰਨਿਆ ਏ, ਇਹ ਨਾਲ ਯਕੀਨ ਦੇ ਮੰਨਿਆ ਏ, ਇਹ ਨਾਲ ਯਕੀਨ ਦੇ ਮੰਨਿਆ ਏ। ਇਸ ਦੁਨੀਆ ਹੈ ਕੁੱਲ ਪਸਾਰਾ ਮੁਰਸ਼ਿਦ ਦਾ, ਹੱਥੀਂ ਮੰਦਰ ਬਣਾ ਕੇ ਆਪਣੇ ਤੂੰ, ਇਹਨਾਂ ਵੱਡਿਆਂ ਕੋਲੋਂ ਡਰਦਾ ਏ। ਇਸ ਦੁਨੀਆ ਉੱਤੇ ਸੌਂਹ ਰੱਬ ਦੀ, ਇਸ ਦੁਨੀਆ ਉੱਤੇ ਸੌਂਹ ਰੱਬ ਦੀ, ਇਸ ਦੁਨੀਆ ਉੱਤੇ ਸੌਂਹ ਰੱਬ ਦੀ, ਹੈ ਕੁੱਲ ਪਛਾਣਾ ਮੁਰਸ਼ਿਦ ਦਾ। ਹੱਥੀਂ ਮੰਦਰ ਬਣਾ ਕੇ ਆਪਣੇ ਤੂੰ, ਇਹਨਾਂ ਵੱਡਿਆਂ ਕੋਲੋਂ ਡਰਦਾ ਏ। ਸਾਈਂ ਜਾਫਰ ਮੁਰਸ਼ਿਦ ਦੇ ਦਰ ਤੇ, ਸਾਈਂ ਜਾਫਰ ਮੁਰਸ਼ਿਦ ਦੇ ਦਰ ਤੇ।
ਤੂੰ ਇਸ਼ਕ ਨਮਾਜ਼ਾ ਬਣਿਆ ਤੇ
ਤੇਰੀ ਬੇੜੀ ਬੰਨੇ ਲੱਗ ਜਾਣੀ, ਤੇਰੀ ਬੇੜੀ ਬੰਨੇ ਲੱਗ ਜਾਣੀ,
ਤੇਰੀ ਬੇੜੀ ਬੰਨੇ ਲੱਗ ਜਾਣੀ।
ਜਦੋਂ ਹੋਇਆ ਇਸ਼ਾਰਾ ਮੁਰਸ਼ਿਦ ਦਾ, ਹੱਥੀਂ
ਅਗਰ ਬਣਾ ਕੇ ਆਪਣੇ ਤੂੰ।
ਤੇਰੀ ਬੇੜੀ ਬੰਨੇ ਲੱਗ ਜਾਣੀ, ਜਦੋਂ ਹੋਇਆ ਇਸ਼ਾਰਾ ਮੁਰਸ਼ਿਦ ਦਾ, ਹੱਥੀਂ ਮੰਦਰ ਬਣਾ
ਕੇ ਆਪਣੇ ਤੂੰ।
ਇੱਥੇ ਉੱਥੇ ਤੇਰੇ ਕੰਮ ਆਵੇਗਾ ਏ, ਇੱਥੇ ਉੱਥੇ ਤੇਰੇ ਕੰਮ। ਤੋਂ ਜਦੋਂ ਤੁਰਿਆ,
ਇਸ ਫਾਨੀ ਜਹਾਨ ਤੋਂ ਜਦੋਂ ਤੁਰਿਆ,
ਤੇਰੀ ਕਬਰ ਵਿੱਚ ਵੀ ਫੇਰਾ ਪਾਵੇਗਾ ਏ, ਤੇਰੀ
ਕਬਰ ਵਿੱਚ ਵੀ ਫੇਰਾ ਪਾਵੇਗਾ ਏ, ਤੇਰੀ ਕਬਰ ਵਿੱਚ ਵੀ।
ਕੇ ਤੈਨੂੰ ਲੈ ਜਾਵੇਗਾ ਏ,
ਬਾਹ ਫੜ ਕੇ ਤੈਨੂੰ ਲੈ ਜਾਵੇਗਾ ਏ।
ਬੁੱਲ੍ਹਿਆ ਉੱਥੇ ਨੀ ਮੁਰਸ਼ਿਦ ਦੇ ਬਾਝ ਢੋਈ, ਬੁੱਲ੍ਹਿਆ ਉੱਥੇ ਤੇਰੇ ਐਬਾਂ ਦੇ ਪਰਦੇ
ਪਾਏ ਆਪਣੇ ਤੂੰ।
ਜਿੱਤ ਵਾਲੀ ਯਾਰ ਉੱਤੇ।
ਕਿ ਐ ਬੰਦੇ, ਤੂੰ ਆਪਣੇ ਆਪ ਤੇ ਆਪ ਆਸ਼ਿਕ ਕਦੋਂ ਹੋਏਗਾ? ਜਦੋਂ ਲੇਕਿਨ ਪਹਿਲੇ ਮੁਰਸ਼ਿਦ ਦੀ ਸੂਰਤ ਪੱਕੇਗੀ, ਮੁਰਸ਼ਿਦ ਦੀ ਸੂਰਤ ਸਾਹਮਣੇ ਆਏਗੀ। ਪਹਿਲੇ ਮੁਰਸ਼ਿਦ ਦੀ ਸੂਰਤ ਨੂੰ ਪਕਾਊਗਾ, ਆਪਣੇ ਗੁਰੂ ਦੀ ਸੂਰਤ ਨੂੰ ਪਕਾਊਗਾ, ਆਪਣੇ ਰਹਿਬਰ ਦੀ ਸੂਰਤ ਨੂੰ ਪਕਾਊਗਾ। ਜਦੋਂ ਮੁਰਸ਼ਿਦ ਦੀ ਸੂਰਤ ਪੱਕ ਗਈ, ਉਸ ਟਾਈਮ ਤੇ ਫਿਰ ਮੁਰਸ਼ਿਦ ਦੀ ਸੂਰਤ ਗਾਇਬ ਹੋ ਜਾਣੀ, ਫਿਰ ਆਪਣੀ ਸੂਰਤ ਅੱਗੇ ਆਉਣੀ ਚਾਲੂ।
ਜੈਕਾਰਾ ਪੀਰ ਬਾਬਾ ਕਰਤਾਰ ਸਾਹਿਬ ਦਾ।
ਆਪਣੀ ਸੂਰਤ ਅੱਗੇ ਆਉਣੀ ਚਾਲੂ ਹੋ ਜਾਣੀ। ਫਿਰ ਇਹਨੂੰ ਫਿਰ ਪਤਾ ਲੱਗਣਾ, ਇਹਨੂੰ ਆਪਣੀ ਵਾਕਫੀਅਤ ਹੋ ਜਾਣੀ ਆ। ਇਹ ਤੋਂ ਅੰਧੇਰਾ ਉੱਠ ਪੈਣਾ, ਇਹਨੂੰ ਪਤਾ ਲੱਗ ਜਾਣਾ, ਮੈਂ ਤੇ ਐਵੇਂ ਹੀ ਮਤਲਬ ਐਵੇਂ ਹੋਰ ਦੀ ਪੂਜਾ ਕਰਦਾ, मैं तो खुद आपकी पूजा कर रहा हूँ।
क्या बात है, ਜੀ।
मैं तो खुद ही हूँ। जिसकी तलाश में हम थे, वो हमारा ही जलवा है। जिसको हम ढूंढ रहे थे, वो हमारा ही आईना है। जिसको हम देखना चाह रहे थे, वो हमारी ही सूरत है। जिसमें हम वाकफियत थे, वो हमारा ही मंजिल है। ਇਹਦੀ ਮੰਜ਼ਿਲ ਕਦੋਂ ਇਹਨੂੰ ਹੱਥ ਆਉਣੀ ਆ? ਜਿੰਨਾ ਚਿਰ ਤੱਕ ਇਹਦੇ ਪਹਿਲੇ ਮੁਰਸ਼ਿਦ ਦੀ ਸੂਰਤ ਪੱਕ ਗਈ, ਸਮਝੋ ਇੰਨੀ ਬੜੀ।
ਬੜੀ ਹੈ।
ਮੁਰਸ਼ਿਦ ਦੀ ਸੂਰਤ ਅੱਗੇ ਆ ਗਈ, ਮੁਰਸ਼ਿਦ ਰਾਤ ਖਾਬ ਵਿੱਚ ਮਿਲਣਾ ਚਾਲੂ ਹੋ ਗਿਆ ਜਾਂ ਮੁਰਸ਼ਿਦ ਸਾਹਮਣੇ ਆਉਣਾ ਚਾਲੂ ਹੋ ਗਿਆ, ਸਮਝੋ ਕਿ ਇਹਦੀ ਮੰਜ਼ਿਲ ਪੱਕ ਗਈ। ਇਹ ਸਮਝੋ ਇਹਦੀ ਮੰਜ਼ਿਲ ਪੱਕ ਗਈ, ਇਹ ਵਲੀ ਹੋ ਗਿਆ, ਇਹ ਅਬਦਾਲ ਬਣ ਗਿਆ, ਕੁਤਬ ਬਣ ਗਿਆ, ਇਹ ਫਕੀਰ ਬਣ ਗਿਆ, ਇਹ ਸਾਧੂ ਬਣ ਗਿਆ, ਇਹ ਆਪਣੇ ਆਪ ਦੀ ਹੋਂਦ ਵਿੱਚ ਵੜ ਗਿਆ। ਇਹਨੂੰ ਖਬਰ ਹੋ ਗਈ ਕਿ ਮੈਂ ਮਤਲਬ ਜਿਸ ਦੇ ਰਸਤੇ ਜਾਣਾ ਸੀ, ਜਿਹੜਾ ਮੇਰਾ ਘਰ ਸੀ, ਮੈਂ ਉਹ ਰਸਤੇ ਨੂੰ ਢੂੰਡ ਲਿਆ। ਲੇਕਿਨ ਇਹਨੂੰ ਵਾਕਫੀਅਤ ਹੋ ਗਈ, ਇਹ ਵਲੀ ਹੋ ਗਿਆ। ਤੇ ਇਹਨੇ ਖੁਦਾ ਕਦੋਂ ਬਣਨਾ? ਜਦੋਂ ਇਹਦੀ ਆਪਣੀ ਸੂਰਤ ਅੱਗੇ ਆਈ। ਜਦੋਂ ਇਹਦੀ ਆਪਣੀ ਸੂਰਤ ਅੱਗੇ ਆ ਗਈ, ਫਿਰ ਇਹਨੂੰ ਪਤਾ ਲੱਗ ਜਾਣਾ ਕਿ ਜਿਸ ਕੋ ਮੈਂ ਢੂੰਢ ਰਿਹਾ ਸੀ, ਉਹ ਮੈਂ ਹੀ ਸੀ।
ਮੈਂ ਹੀ ਸੀ। ਫਿਰ ਇਹਨੂੰ ਪਤਾ ਲੱਗਣਾ ਕਿ میں ہی ہوں۔ قالوا بلیٰ، ਜਿਹਨੂੰ ਮੈਂ ਲੱਭ ਰਿਹਾ ਸੀ ਉਹ میں ہی ہوں۔ جس کو میں دیکھنا چاہ رہا ہوں، وہ میں ہی ہوں۔ جس کو میں چاہ رہا ہوں، وہ میں ہی ہوں۔ جس کی میں واقفیت میں تھا، میں ہی ہوں۔ ਫਿਰ ਇਹਨੂੰ ਪਤਾ ਲੱਗਣਾ ਕਿ میں ہی ہوں ہر جگہ۔ ਹਾਂਜੀ, ਬੋਲੋ।
ਵਲੀ ਬਣਦਾ ਆਸ਼ਿਕ ਜਿਸ ਤੇ ਉਸ ਦਾ ਪੀਰ ਹੋਵੇ,
ਹੱਥੀਂ ਮੰਦਰ ਬਣਾ ਕੇ ਆਪਣੇ ਤੋਂ।
ਕਰਤਾਰ ਸ਼ਾਹ ਮੁਰੀਦ ਉਹ ਵਲੀ ਬਣਦਾ, ਉਹ ਵਲੀ ਬਣਦਾ, ਆਸ਼ਿਕ ਜਿਸ ਤੇ ਉਸ ਦਾ ਪੀਰ ਹੋਵੇ,
ਹੱਥੀਂ ਮੰਦਰ ਬਣਾ ਕੇ ਆਪਣੇ ਤੋਂ। ਉਹਨਾਂ ਵੱਡਿਆ
ਕਰਤਾਰ ਸ਼ਾਹ ਮੁਰੀਦ ਉਹ ਵਲੀ ਬਣਦਾ, ਆਸ਼ਿਕ ਜਿਸ ਉੱਤੇ ਉਹਦਾ ਪੀਰ ਹੋਵੇ। ਪੀਰ ਪਤਾ ਕਦੋਂ ਆਸ਼ਿਕ ਹੋਊਗਾ? ਏਡੀ ਜਲਦੀ ਨਹੀਂ ਆਸ਼ਿਕ ਹੁੰਦਾ। ਪਤਾ ਕਦੋਂ ਹੋਊਗਾ? ਜਦੋਂ ਪੀਰ ਦੇ ਅਸੂਲਾਂ ਤੇ ਚੱਲੂ।
ਹਾਂ ਹਾਂ, ਬੇਸ਼ੱਕ।
ਪੀਰ ਨੇ ਕਹਿਤਾ, ਬੇਟਾ ਬੈਠ ਜਾ, ਸਤ ਵਚਨ। ਉੱਠ ਖੜੋ, ਸਤ ਵਚਨ। ਪੀਰ ਨੇ ਕਹਿਤਾ, ਬੇਟਾ ਆਪਾਂ ਫਲਾਣੀ ਜਗ੍ਹਾ ਜਾਣਾ। ਮੁਰੀਦ ਨੇ ਕਿਹਾ, ਸਤ ਵਚਨ ਜੀ। ਪਿੱਛੇ ਭਾਵੇਂ ਕੁਛ ਵੀ ਹੋ ਗਿਆ, ਹੋ ਗਿਆ, ਹੋ ਗਿਆ, ਮੈਂ ਜਾਣਾ ਕਿਉਂਕਿ ਮੇਰੇ ਪੀਰ ਦਾ ਹੁਕਮ। ਲੇਕਿਨ ਜਦੋਂ ਇਹ ਮੰਜ਼ਿਲਾਂ ਤੇ ਮੁਰੀਦ ਆ ਗਿਆ, ਫਿਰ ਉਧਰੋਂ ਮੁਰਸ਼ਿਦ ਦੀ ਸੂਰਤ ਪਕੜਨੀ ਚਾਲੂ ਹੋ ਗਈ, ਫਿਰ ਪੀਰ ਸੌਂ ਨਹੀਂ ਸਕਦਾ। ਪੀਰ ਨਹੀਂ ਫਿਰ ਸੌਂਗਾ। ਕਿਉਂ? ਕਿਉਂ ਫਿਰ ਤੜਫੂਗਾ ਮੁਰੀਦ ਦੀ ਯਾਦ ਵਿੱਚ ਕਿ ਮੇਰਾ ਮੁਰੀਦ ਮੈਨੂੰ ਯਾਦ ਕਰ ਰਿਹਾ।
ਯਾਦ ਕਰ ਰਿਹਾ।
ਮੇਰਾ ਮੁਰੀਦ ਮੈਨੂੰ ਚਾਹ ਰਿਹਾ। ਲੇਕਿਨ ਫਿਰ ਮੁਰੀਦ ਦੀ ਯਾਦ ਵਿੱਚ ਤੜਫੂਗਾ ਪੀਰ, ਫਿਰ ਚਾਹੂਗਾ ਕਿ ਮੈਂ ਮੁਰੀਦ ਨੂੰ ਹੁਣ ਵੀ ਮਿਲਣਾ, ਘੜੀ ਕੁ ਨੂੰ ਵੀ ਮਿਲਣਾ। ਸਮਝ ਲਓ ਕਿ ਪੀਰ ਉੱਤੇ ਮੁਰੀਦ ਤੇ ਆਸ਼ਿਕ ਹੋ ਗਿਆ। ਹੋਇਆ ਕਦੋਂ? ਜਦੋਂ ਪੀਰ ਦੇ ਅਸੂਲਾਂ ਤੇ ਮੁਰੀਦ ਖੜਾ ਹੋ ਓਨਾ ਚਿਰ ਨਹੀਂ ਹੋਇਆ।
ਖੜਾ ਹੋ ਗਿਆ।
ਹਾਂਜੀ, ਬੋਲੋ। तू मुझे देखे ना देखे, मैं तुझे देखा करूं। ਇਹ ਕਿੱਦਾਂ ਲਿਖਿਆ ਹੋਇਆ? ਲਿਖਣ ਵਾਲੇ ਨੇ ਭਾਵੇਂ ਲਿਖ ਦਿੱਤਾ, ਪਰ ਗਲਤ ਲਿਖਿਆ। ਕਿਉਂਕਿ ਜੇ ਮੁਰੀਦ ਦੇਖਦਾ ਆਪਣੇ ਪੀਰ ਨੂੰ ਤੇ ਫਿਰ ਪੀਰ ਵੀ ਮੁਰੀਦ ਨੂੰ ਦੇਖਦਾ। ਇਹ ਨਹੀਂ ਹੋ ਸਕਦਾ ਕਿ ਮੁਰੀਦ ਦੇਖ ਰਿਹਾ ਵਾ, ਪੀਰ ਨਾ ਦੇਖੇ। ਨਹੀਂ ਦੇਖ ਸਕਦਾ, ਦੇਖੂਗਾ। ਦੇਖੂਗਾ ਕਦੋਂ? ਜਦੋਂ ਮੁਰੀਦ ਪੱਕ ਗਿਆ, ਆਪਣੇ ਪੀਰ ਦੇ ਉੱਤੇ ਖੜਾ ਹੋ ਗਿਆ, ਤੇ ਮਕਾਮ ਤੇ ਖੜਾ ਹੋ ਗਿਆ, ਪੀਰ ਤੇ ਤੜਫੀ ਜਾਊਗਾ, ਦੇਖੂ ਕਿਉਂ ਨਾ ਭਲਾ? ਨਹੀਂ, ਇਹ ਹੋ ਸਕਦਾ ਨਾ ਦੇਖੇ।
ਲੈਣ ਗੌਰ ਦੇ ਨਾਲ ਗੱਲ ਸੁਣ ਮੁਰਸ਼ਦ, ਲੈਣ ਗੌਰ ਦੇ ਨਾਲ ਗੱਲ ਸੁਣ ਮੁਰਸ਼ਦ। ਸਿਰ ਤੇ ਆਈ ਮੁਸ਼ਕਲ ਮੇਰੀ ਹੱਲ ਕਰ ਦੇ,
ਸਿਰ ਤੇ ਆਈ ਮੁਸ਼ਕਲ ਮੇਰੀ ਹੱਲ ਕਰ ਦੇ।
ਮੇਰੀ ਕਿਸਮਤ ਅਜ਼ਲ ਤੋਂ ਵਿਗੜ ਚੁੱਕੀ,
ਮੇਰੀ ਕਿਸਮਤ ਅਜ਼ਲ ਤੋਂ ਵਿਗੜ ਚੁੱਕੀ।
ਤੇ ਅੱਜ ਦੇ ਨਾਲ ਤੂੰ ਲੜਦਾ ਏ,
ਅੱਜ ਬਸ ਦੇ ਅੰਦਰ
ਤੇ ਅੱਜ ਦੇ ਨਾਲ ਤੂੰ ਲੜਦਾ, ਅਸਲ ਕਿਨਾਰਾ ਏ,
ਤੈਨੂੰ ਮਿਲ ਜਾਏ ਅਸਲ ਕਿਨਾਰਾ ਏ, ਤੈਨੂੰ ਮਿਲ ਜਾਏ ਅਸਲ ਕਿਨਾਰਾ ਏ।
ਪਹਿਚਾਨ ਕਰਾ ਦੂੰ
ਆਪਣਾ
ਵਿੱਚੋਂ ਆਪਣਾ ਆਪ ਸਿਆਣ ਲਵੀਂ,
ਵਿੱਚੋਂ ਆਪਣਾ ਆਪ ਸਿਆਣ ਲਵੀਂ, ਆਪਣਾ ਆਪ ਸਿਆਣ ਲਵੀਂ।
ਜਿਹੜਾ ਨਜ਼ਰ
ਕਿ ਮੈਨੂੰ ਵਿਛੋੜਾ ਨਾ ਦੇਈਂ, ਇਹ ਸਜ਼ਾ ਨਾ ਮੈਨੂੰ। ਬਾਕੀ ਮੈਂ ਤੇਰਾ, ਹੁਣ ਵੀ ਤੇਰਾ, ਫੇਰ ਵੀ ਤੇਰਾ, ਇੱਥੇ ਵੀ ਤੇਰਾ।
ਤੇਰੀ ਜੈ ਹੋ ਗਣੇਸ਼, ਤੇਰੀ ਜੈ ਹੋ ਗਣੇਸ਼। ਮੇਰੀ ਮਾਤਾ ਦੇ ਬਾਬਾ ਦੂਧ ਮੰਗਣੇ। ਮੇਰੀ
ਤੇ ਭੀੜ ਬਣੀ ਐ ਜਲਸਾ ਤੇ ਭੀੜ।
ਜੈ ਜੈਕਾਰੇ ਜੀ ਬੋਲੋ ਸਾਰੇ, ਮਾਤਾ ਆਈ ਏ ਮੰਦਰ ਮੇਂ।
ਮਾਤਾ ਆਈ ਏ ਮੰਦਰ ਮੇਂ।
ਮਾਤਾ ਆਈ ਏ ਮੰਦਰ ਮੇਂ।
ਬੋਲੀਏ ਸਾਚੇ ਦਰਬਾਰ ਕੀ।
ਬੋਲ ਸਾਚੇ ਦਰਬਾਰ ਕੀ।
ਤੇਰਾ ਪਿੰਡ ਬੇਟਾ ਕਿਹੜਾ? ਬੇਟਾ, ਪਤਾ ਗੱਲ ਕੀ ਦੀ?
ਜੈਕਾਰਾ ਪੀਰ ਪਾਤਸ਼ਾਹ ਦਾ।
ਬੋਲ ਸੱਚੇ ਦਰਬਾਰ ਕੀ ਜੈ।